ਉਹ sagar di vohti ਲੈਂਦੀ indica ਚਲਾ। ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਵੇ ਡਰਾਈਵਰੀ ਸਿਖਾ। ਬਾਬਿਓ, ਕੱਲ੍ਹ ਨੂੰ ਸਿੱਧੂ ਦਾ ਜਨਮ ਹੋਇਆ, ਛੋਟਾ ਸਿੱਧੂ ਆਇਆ ਮੂਸੇ ਪਿੰਡ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਦੁੱਖ ਸੀਗਾ, ਕਿੰਨੀ ਹੁਣ ਖੁਸ਼ ਖੁਸ਼ੀ ਵੀ ਆਈ ਆ ਹਨਾ ਲਾਈਕ। ਪਰ ਇੱਕ ਗੱਲ ਹੋ ਗਈ ਆ, sagar di vohti ਤੇ ਨਾਲੇ ਸਣੇ indica ਖੂੰਜੇ ਵਾੜਤੇ ਉਹਨੇ। ਨਹੀਂ ਤਾਂ ਦੂਜੀ ਤੀਜੀ ਰੀਲ ਤੇ ਇਹੀ ਆਈ ਜਾਂਦੇ ਸੀ, sagar di vohti, sagar di vohti। ਦਿਮਾਗ ਖਰਾਬ ਕੀਤਾ ਪਿਆ ਸੀ ਖੂੰਜੇ। ਜਦੋਂ ਦਾ ਬਰਥ ਹੋਇਆ ਸਿੱਧੂ ਦਾ, ਨਾਲ ਹੀ ਖੂੰਜੇ ਵਾੜਤੇ ਸਾਰੇ, ਵਿੱਚੇ ਸਾਗਰ ਦੀ ਤੇ ਵਿੱਚੇ indica ਇਹਨਾਂ ਦੀ। ਓ ਗੋਡ, ਤੁਸੀਂ ਵੀ ਦੇਖਿਆ ਹੋਣਾ। ਹੁਣ ਚਲੋ ਉਹ ਰੀਲਾਂ ਸ਼ੋਅ ਹੁੰਦੀਆਂ ਨਾ ਬਾਪੂ ਵਾਲੀਆਂ, ਛੋਟੇ ਬੇਬੀ ਵਾਲੀਆਂ ਹਨਾ, ਨਹੀਂ ਤਾਂ ਤੀਜੀ ਰੀਲ ਇਹਨਾਂ ਦੀ ਆਉਂਦੀ ਸੀ indica ਸਾਗਰ ਦੀ। ਗਰਮੀ ਫੇਰ ਗਾਇਸ ਹੋ ਗਈ ਆ, ਓ ਮਾਈ ਗੋਡ ਹੀ ਆ ਕੰਮ। ਗਰਮੀ, ਟੀ ਸ਼ਰਟਾਂ ਵਾਲਾ ਮੌਸਮ ਆ ਗਿਆ ਹੁਣ ਤਾਂ। ਬਸ ਇੱਦਾਂ ਹੀ ਹੋਇਆ ਕਰਨੀ, ਕੰਮ ਨਿਬੇੜ ਕੇ ਕਿਹੜੀ ਘੜੀ ਨਹਾ ਕੇ ਤੇ ਏਸੀ 'ਚ ਪਈਏ। ਮੈਨੂੰ ਲੱਗਦਾ ਨਹੀਂ ਹੋਰ ਦਸ ਪੰਦਰਾਂ ਦਿਨ ਏਸੀ ਚੱਲ ਪਊਗੀ। ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਬਸ ਰਾਤ ਨੂੰ ਮਾੜੀ ਮੋਟੀ ਠੰਡ ਹੁੰਦੀ ਆ, ਉਹ ਵੀ ਕੰਬਲ ਲੈਣਾ ਲੈ ਲਓ, ਨਹੀਂ ਤਾਂ ਨਾ ਸਹੀ। ਯਾਨੀ ਕਿ ਬਹੁਤ ਜ਼ਿਆਦਾ ਗਰਮੀ ਹੋ ਗਈ ਵਾ। ਬਸ ਰਹਿ ਗਿਆ ਆਪਣਾ ਥੋੜ੍ਹਾ ਜਿਹਾ ਕੰਮ, ਫਿਰ ਕਰਦੇ ਹਾਂ ਬਲੌਗ ਕੰਟੀਨਿਊ। ਬਸ ਸ਼ਾਵਰ ਹੀ ਲੈਣਾ, ਇਸ ਤੋਂ ਬਾਅਦ ਆਪਾਂ ਪੱਠੇ ਪਾਤੇ ਨੇ ਦੋਨਾਂ ਨੂੰ, ਸਫਾਈ ਕਰਤੀ ਅੰਦਰ ਝਾੜੂ ਮਾਰ ਕੇ, ਉਹ ਗੋਹਾ ਸੱਟ ਕੇ, ਇਸ ਤੋਂ ਬਾਅਦ ਆਪਾਂ ਹੈਗੇ ਵਿਹਲੇ। ਬਣੇ ਰਹੋ ਬਲੌਗ ਨਾਲ। ਗਰਮੀ ਕਰਕੇ ਨਾ ਭੁੱਖ ਵੀ ਮਰਨ ਲੱਗ ਪਈ ਹੁਣ, ਭੁੱਖ ਦੇਖ ਲਿਓ ਘੱਟ ਹੀ ਲੱਗਿਆ ਕਰਨੀ ਐ ਨਾ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ, ਚਾਰ ਵੱਜ ਚੱਲੇ ਆ। ਬਸ ਚਾਹ ਪੀ ਲੈਣੀ ਆ, ਚਾਹ ਦੇ ਨਾਲ ਹੋਰ ਗਰਮੀ ਗਰਮੀ ਵੀ ਮਾਰਦੀ ਆ, ਉਹ ਨਾਲ ਹੋਰ ਭੁੱਖ ਸਮਾਂ ਮਰ ਜਾਂਦੀ ਹੈ ਨਾ। ਨਹਾਉਣ ਦਾ ਵੀ ਕੀ ਫਾਇਦਾ ਐਵੇਂ, ਚੱਕਣਾ ਫੇਰ ਉਹੀ ਗੋਹਾ ਪੱਠੇ ਕੁੱਤ
ਕੰਮ ਤਾਂ ਪੁੱਤ ਕਰਨਾ ਹੀ ਆ।
ਹੈ।
ਰੋਟੀ ਖਾਈ ਦੀ, ਭਾਂਡੇ ਨੀ ਮਾਂਜੀ ਦੇ।
ਫੇਰ ਵੀ ਨਹਾਉਣ ਦਾ ਕੀ ਫਾਇਦਾ, ਚੱਕਣਾ ਤਾਂ ਫੇਰ ਉਹੀ ਗੋਹਾ।
ਫੇਰ ਤਾਂ ਏਦਾਂ ਅਸੀਂ ਕਹੀਏ ਵੀ ਹੁਣ ਜੂਠੇ ਭਾਂਡੇ ਕਾਹਤੋਂ ਮਾਂਜਣੇ, ਏਦਾਂ ਰੱਖ ਲੈਂਦੇ, ਫੇਰ ਵੀ ਰੋਟੀ ਰੋਟੀ ਖਾਣੀ ਆ।
ਹਾਂ ਹਾਂ ਜਾਣਾ ਨੀ ਆਪਾਂ?
ਜਾਣਾ ਭਰਾਵਾ, ਮੇਰੇ ਤਾਂ ਗਿੱਟੇ ਗੋਡੇ ਸੁੱਜੇ ਆ।
ਹਾਂ ਇਹ ਪਤਾ ਨੀ ਕਾਹਦੇ ਯਾਰ, ਮੰਮੀ ਦੇ ਮੇਰੇ ਤੇ ਨਾ ਇੱਥੋਂ ਆਹ ਗੋਡੇ ਇੰਨਾ ਸੁੱਜਾ ਆ ਤੇ ਆਹ ਚੱਲ ਕਿ ਗਿੱਟਾ ਆਪਣਾ ਇੱਥੋਂ ਐ ਐਡਾ ਭੂੰਬੜਾ ਜਿਹਾ ਬਣਿਆ ਆਹ ਗੋਡੇ ਵੀ।
ਏ
ਸਿਆਣੀ ਕਰਕੇ ਤਾਂ ਨਹੀਂ ਮੰਮੀ, ਤੂੰ ਸਿਆਣੀ ਹੋ ਗਈ ਹੁਣ।
ਮੈਂ ਕਿਹੜਾ ਕਹਿੰਦੀ ਨਿਆਣੀ ਆ, ਪਰ ਸੁੱਜਣੇ ਨੀ ਚਾਹੀਦੇ ਇਹਨਾਂ ਨੂੰ, ਚੱਲਦਾ ਚੁਲਦਾ ਰੱਬ ਲੈ ਜਾਵੇ।
ਪਰ ਉਮਰ ਦੇ ਹਿਸਾਬ ਨਾਲ ਤਾਂ ਇੱਦਾਂ ਸੋਚ ਸੂਚ ਪੈਣੀ ਨੋਰਮਲ ਆ।
ਹੈਂ?
ਉਮਰ ਦੇ ਹਿਸਾਬ ਨਾਲ ਤਾਂ ਇੱਦਾਂ ਮਾੜਾ ਮੋਟਾ
ਸੋਚ ਸੋਚ ਨਾ ਨਾ ਭਾਵੇਂ ਗਿੱਟੇ ਗੋਡੇ ਨਾ ਨਾ ਖੜਨ, ਰੱਬ ਚੱਲਦੇ ਚੱਲਦੇ ਲੈ ਜਾਵੇ, ਜਾਣਾ ਤਾਂ ਐਵੇਂ।
ਖੜਦੇ ਤਾਂ ਨਹੀਂ ਹੈਗੇ ਉੱਦਾਂ, ਯਾਨੀ ਕਿ ਉਮਰ ਦੇ ਹਿਸਾਬ ਨਾਲ ਇੰਨਾ ਕੁ ਤਾਂ ਪ੍ਰੋਬਲਮ ਰਹਿੰਦੀ ਆ।
ਫਿਰ ਤਾਂ ਇੱਕ ਤਾਂ ਦੂਜੀ ਵਾਰ ਪਾਣੀ ਮੰਗ ਪਾਣੀ ਮੰਗਿਆ, ਤੂੰ ਵੀ ਬੜਾ ਮੁੱਢ ਧਮਕੀ ਜਾਂਦੀ ਮੰਜੇ ਤੇ ਬੈਠੀ।
ਨਹੀਂ, ਤੇਰੇ ਲਈ ਉਹ ਰੱਖ ਦੇਣੀ ਆ ਹੋਮ ਕੇਅਰ।
ਨਾ, ਮੈਨੂੰ ਨੀ ਚਾਹੀਦੀ ਭਰਾਵਾ,
ਹੈ ਮੰਮੀ?
ਮੈਨੂੰ ਨੀ ਚਾਹੀਦੀ, ਮੈਂ ਉਹਦੀ ਸੇਵਾ ਕਰੀ ਜਾਊਂਗੀ।
ਜਸਟ ਕਿਡਿੰਗ, ਇੱਦਾਂ ਨਹੀਂ ਬੋਲੀਦਾ, ਸੁੱਖ ਸੁੱਖ ਬੋਲੀਦਾ। ਕਰਨਾ ਕੀ ਆਪਾਂ, ਉਹਦਾ ਕੰਮ ਕੀ ਆਪਾਂ ਨੂੰ?
ਮੈਂ ਟੈਸਟ ਕਰਾਉਣਾ ਆਪਣਾ ਹੀ।
ਹਾਂ ਹਾਂ
ਥੋੜਾ ਜਿਹਾ ਸਮਾਨ ਲਾਉਣਾ ਉੱਤੇ।
ਅੱਧੀ ਤਾਂ ਟੈਨਸ਼ਨ ਉੱਦਾਂ ਪੈ ਜਾਂਦੀ ਆ ਵੀ ਜਾਂ ਨਿਕਲਦਾ ਨਹੀਂ ਕੁਛ।
ਜਾ ਭਰਾ।
ਸਹੀ ਗੱਲ ਆ, ਬੰਦੇ ਪੈਸੇ ਵੀ ਲਾਉਣੇ, ਟੈਸਟ ਵੀ ਕਰਾਉਣਾ, ਵਿੱਚੋਂ ਨਿਕਲਦਾ ਵੀ ਨਹੀਂ ਕੁਛ।
ਆਹੋ, ਫੇਰ ਬੰਦਾ ਅੱਗੇ ਨਾ।
ਲੋਕੀ ਕਹਿੰਦੇ ਨੇ ਨਾ ਨਿਕਲੇ, ਸਾਨੂੰ ਟੈਨਸ਼ਨ ਪੈ ਜਾਂਦੀ, ਨਿਕਲਦਾ ਹੈ ਨਹੀਂ ਕੁਛ, ਉੱਦਾਂ ਹੀ ਕਰਾ ਲਓ ਟੈਸਟ, ਨਾ ਹੀ ਨਿਕਲਿਆ। I hope so, just kidding, ਮੈਂ ਤਾਂ ਮਜ਼ਾਕ ਕਰਦਾ। ਗੱਡੀ ਦਾ ਵੀ ਦੇਖੋ ਕੀ ਹਾਲ ਬਣੀ ਪਈ ਆ ਵਿਚਾਰੀ ਦਾ, ਧੋਣ ਵਾਲੀ ਆ। ਇੱਧਰ ਦੇਖੋ ਅਮਰੂਦ ਛਾਂਗਤਾ ਐਨ ਥੱਲਿਓਂ, ਅੱਜ ਸਾਰਾ ਦੁਪਹਿਰਾ ਲਾ ਕੇ ਮੈਂ ਛਾਂਗਿਆ। ਤੂੰ ਕਾਹਦਾ ਹੱਸੀ ਮੈਂ? ਸਹੀ ਗੱਲ ਆ, ਸਾਰਾ ਦੁਪਹਿਰਾ ਲੱਗ ਗਿਆ, ਫੇਰ ਜਾ ਕੇ ਛਾਂਗਿਆ ਮੈਂ।
ਕੋਈ ਨੀ, ਤੇਰੀ ਵੀਡੀਓ ਬਣਾ ਕੇ ਪਾਉਂਗਾ ਤੂੰ ਉੱਠਦਾ ਕਿੰਨੇ ਵਜੇ ਆ।
ਮੈਂ ਨੀਂਦ ਹੀ ਪੁੱਠੀ ਕੀ ਜਾ ਰਹੀ ਆ ਗਾਇਸ, ਬਾਰਾਂ ਵਜੇ ਉੱਠਦਾ ਮੈਂ, ਉਹ ਵੀ ਗਾਲਾਂ ਖਾ ਖੂ ਕੇ
ਜਦੋਂ ਵਜੇ ਤੋਂ ਬਾਜਾਂ ਮਾਰਨ ਲੱਗਦੀ ਆ, ਗਿਆਰਾਂ ਵੱਜ ਜਾਂਦੇ ਮੈਨੂੰ ਇਹਨੂੰ ਬਾਜਾਂ ਮਾਰਦੀ ਨੂੰ।
ਬਾਰਾਂ ਵਜੇ ਜਾ ਲੋਕਾਂ ਜਾ ਜੂ ਕੇ ਵੀ ਆ ਜਾਂਦੇ। ਫੇਰ ਕਹਿੰਦੇ ਵੀ ਲੋਕੀ ਦੁਬਾਰਾ ਸੌਣ ਵਾਲੇ ਹੋ ਗਏ, ਹੁਣ ਤਾਂ ਉੱਠ ਜਾ, ਹੁਣ ਮੂਹਰੇ ਦਿਨ ਚੜ੍ਹ ਗਿਆ, ਹਨੇਰਾ ਹੋ ਗਿਆ, ਅੱਧਾ ਦਿਨ ਚੱਲ ਗਿਆ ਕਹਿੰਦੇ ਹੁੰਦੇ।
ਅੱਧਾ ਅੱਧਾ
ਚੱਲ ਕੋਈ ਨਹੀਂ, ਪਹਿਲਾਂ ਵਾਂਗੂ ਕਰ ਦੇਣਾ ਸ਼ੁਰੂ, ਪੰਜ ਵਜੇ ਉੱਠਾਂਗੇ। ਪੰਜ ਵਜੇ ਉੱਠ ਕੇ ਦੌੜ ਲਾਇਆ ਕਰਨੀ ਆ। ਇੱਕ ਦਿਨ ਲਾਈ ਸੀ ਮੈਂ, ਹੁਣ ਫਿਰ ਦੁਬਾਰਾ ਛੇਤੀ ਹੁਣ ਉਹ ਉਹ ਟਾਈਮ ਕਰ ਦੇਣੀ ਆ ਹੁਣ ਦੁਬਾਰਾ, ਯਾਨੀ ਕਿ ਪੰਜ ਵਜੇ ਉੱਠਿਆ ਕਰਨਾ, ਪੰਜ ਵਜੇ ਨਹਾ ਕੇ ਹੈਂ
ਸਾਹ ਚੜ ਗਿਆ ਫੇਰ ਸਵੇਰੇ। ਮੇਰੇ ਤਾਂ ਆਪ ਸੈਰ ਬੰਦ ਹੋ ਗਈ, ਗੋਡੇ ਸੁੱਜਣ ਨਾਲ। ਗੋਡੇ ਸੁੱਜ ਗਏ ਮੇਰੇ, ਸੈਰ ਹੀ ਬੰਦ ਹੋ ਗਈ, ਗੋਡਿਆਂ ਤੇ ਭਾਰ ਹੀ ਨਹੀਂ ਹੁੰਦਾ।
ਸਵੇਰੇ ਜਾਇਆ ਕਰਾਂਗੇ ਤੜਕੇ।
ਗੋਡੇ ਗੋਡੇ ਮੈਂ ਸੁਣਦੀ ਹੁੰਦੀ ਸੀ ਪਰ ਦੇਖਦੀ ਹੁੰਦੀ ਸੀ।
ਜੇ ਕਿਸੇ ਦੇ ਗੋਡੇ ਦੁਖਣੇ ਕਹਿਣਾ, ਇਹਨਾਂ ਦੇ ਪਤਾ ਨਹੀਂ ਕਹਿਣਾ ਕਿੱਦਾਂ ਗੋਡੇ ਦੁਖਣੇ,
ਆਹੋ, ਮੈਂ ਕਹਿਣਾ ਗੋਡਾ ਘੁਮਾ ਕੇ ਕਾਹਤੋਂ ਤੁਰਦੀ ਹੈ ਜਾਂ ਕਿੱਦਾਂ। ਮੈਂ
ਕਿਤੇ ਉਹੀ ਗੱਲ ਨਾ ਹੋਵੇ ਵੀ ਤੂੰ ਵੀ ਐ ਐ ਕਰਕੇ ਐ ਕਰ।
ਮੈਂ ਰਾਣੀਆਂ ਦੇਖਦੀ ਹੁੰਦੀ ਸੀ, ਕੀ ਬਣਿਆ ਵਿਚਾਰੀ ਤਾਂ ਮੇਰੇ ਨਾਲ ਹੀ ਪੜ੍ਹਦੀ ਸੀ।
ਰਾਣੀ ਕੌਣ?
ਮਾਮੇ ਦੀ ਕੁੜੀ ਨੀ।
ਅੱਛਾ, ਹੁਣ ਠੀਕ ਹੈ ਗਾ
ਹਾਂ, ਮਸੀ ਸਾਹ ਜਿਹਾ ਆਇਆ ਭਰਾ।
ਬਸ ਹੁਣ ਆਪਣੇ ਠੀਕ ਹੋ ਗਿਆ। ਉਹ ਬੱਚੀ ਦਾ ਇਦਾਂ ਲੱਗਦਾ ਸੀ ਕਿ ਬਸ ਕਹਿ ਲਓ ਦੋ ਕੁ ਦਿਨ ਹੀ ਆ, ਬਸ ਥੋੜਾ ਕੁ ਟਾਈਮ ਹੀ ਆ, ਬੱਚੀ ਤਾਂ ਐਂ ਲੱਗਦੀ ਸੀ ਨਾ ਐਵੇਂ।
ਏਦਾਂ ਨਾ ਕਹਿ, ਏਦਾਂ ਨਾ ਕਹਿ। ਹਾਂ,
ਆਹ ਦੇਖੋ ਕਿੱਦਾਂ ਕਰੰਟ ਲੱਗਾ ਮੇਰੇ ਹੱਥਾਂ 'ਚ, ਹਾਂ ਇਹਦਾ ਖਿੱਚ ਪੈਂਦੀ ਆ। ਡਾਕਟਰ ਕਹਿੰਦਾ ਆਪਰੇਸ਼ਨ ਕਰਾ ਲਾ, ਮੈਂ ਕਰਾਇਆ ਨਹੀਂ, ਮੈਂ ਕਿਹਾ ਰਹਿਣ ਦੇ, ਮੈਨੂੰ ਕਿਹੜਾ ਕੋਈ ਪ੍ਰੋਬਲਮ ਆ। ਨਹੀਂ ਤਾਂ ਲੋਕੀ ਦੇ ਲੋ ਬਚਦੇ ਨਹੀਂ ਹੈਗੇ ਇੰਨਾ ਕਰੰਟ ਲੱਗੇ ਤੇ।
ਬਕਵਾਸ ਕਰੀ ਜਾਂਦਾ ਬੈਠਾ ਮੇਰੇ ਸਰਾਣੇ।
ਹਾਂ, ਬਕਵਾਸ ਕਰਨ ਦੇ ਤਾਂ ਮੈਨੂੰ ਪੈਸੇ ਮਿਲਣੇ ਆ। ਜਿਵੇਂ ਚੁੱਪ ਕਰਕੇ ਐ ਬੈਠਾ ਰਿਹਾ, ਲੋਕਾਂ ਨੇ ਤਾਂ ਬੋਰ ਹੋ ਜਾਣਾ, ਉਹਨਾਂ ਵੀਡੀਓ ਨਹੀਂ ਦੇਖਣੀ ਹੈਗੀ। YouTube ਵਾਲਿਆਂ ਨੇ ਕਹਿਣਾ ਬੋਲਦਾ ਤਾਂ ਹੈ ਨਹੀਂ ਕੁਛ, ਇਹਨੂੰ ਪੈਸੇ ਕਾਹਦੇ ਦੇਈਏ ਅਸੀਂ ਫ੍ਰੀ ਤੇ।
ਮੈਂ ਸਾਰਿਆਂ ਨੂੰ ਵਧਾਈਆਂ, ਸਿੱਧੂ ਫੇਰ ਆ ਗਿਆ ਮੁੜ ਕੇ।
ਹਾਂ, ਮੈਂ ਉਹੀ ਤਾਂ ਇਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਸਿੱਧੂ ਆਇਆ ਤਾਂ ਮਸੀ sagar di vohti ਦੀ indica ਤੇ ਸਾਗਰ ਬਾਰੇ ਕਰਾਇਆ ਉਹਨੇ, ਨਹੀਂ ਤਾਂ ਰੋਜ਼ ਹੀ ਉਹਦੀ ਵੀਡੀਓ ਗਾਣੇ ਹੀ ਚੱਲਦੇ ਰਹਿੰਦੇ ਸੀ, sagar di vohti, sagar di vohti।
ਐ
ਮੂਸੇ ਵਾਲਾ ਆ ਗਿਆ ਦੁਬਾਰਾ, ਉਹਨੇ ਨਾਲ ਹੀ ਸਾਈਡ ਤੇ ਕਰਾਤੀ ਵਹੁਟੀ ਵੀ ਤੇ ਨਾਲ ਹੀ indica.
ਯਾਰ ਐਵੇਂ ਦੰਦ ਲਹਾ ਲੈਣੇ ਗਾਇਸ। ਆ ਜਿਹੜੇ ਦੰਦ ਆ ਨਾ, ਆ ਡਾਇਮੰਡ ਆ, ਇਹ ਰਹਿੰਦਾ ਨਹੀਂ। ਆ ਜਿਹੜੇ ਆ ਆ ਆਹ ਲਹਾ ਲੈਣੇ ਗੋਲਡ ਆ, ਮੈਨੂੰ ਭੈੜੇ ਜਿਹੇ ਲੱਗਦੇ ਆ, ਵਧੀਆ ਨੀ ਲੱਗਦੇ ਹੁਣ। ਫੋਨ ਵੱਜਦਾ ਵੀ ਤੇਰਾ,
ਹੁਣ ਕਿਹਾ
ਕੱਟ ਮੈਂ। ਚੱਲ ਤੁਰ ਪਾ ਫਿਰ ਜੇ ਜਾਣਾ ਤਾਂ। ਗੱਡੀ 'ਚ ਜਾਣਾ ਸਕੂਟਰੀ ਤੇ? ਹੈਂ ਹੈਂ ਗੱਡੀ 'ਚ। ਨਾਲੇ ਇਹ ਲੈ ਕੇ ਜਾਣਾ, ਇਹ 'ਚ ਫੋਟੋ ਲਵਾਉਣੀ ਹੈ। ਦੇਖੋ, ਹਮ, ਬੰਦ ਕਰਤਾ। ਇੱਥੋਂ ਟੱਚ ਤੇ ਚੱਲਦਾ ਇਹ। ਵਾਹ, ਆ ਗਿਆ ਘੈਂਟ ਆ। ਇਹ 'ਚ ਫੋਟੋ ਲਵਾਉਣੀ ਪਾਪਾ ਨੇ। ਟਾਇਰ ਪੈਂਚਰ ਹੋ ਗਿਆ ਲੱਗਦਾ ਵੀ, ਹਵਾ ਘੱਟ ਹੈ, ਪਤਾ ਨਹੀਂ ਧੁੱਪ ਕਰਕੇ। ਹੁਣ ਇੱਧਰ ਰਿਹਾ ਕਹਿੰਦਾ ਧੁੱਪ ਦੇ ਨਾਲ ਘਟਿਆ ਕਹਿੰਦੀ ਹਵਾ। ਕਵਰ ਜਿਹਾ ਲਿਆ ਕੇ ਪਾ ਕੇ ਉੱਪਰ ਪਾ ਦਈਏ ਇਹਦੇ ਤੇ, ਚਲੀਏ। ਲੋ ਲੋ ਕਵਰ ਜਿਹਾ ਲਿਆਉਣਾ, ਉਹ ਪਾ ਦੇਣਾ। ਧੋਈਏ ਇਹਨੂੰ ਵਿਚਾਰੀ ਨੂੰ। ਬੜਾ ਸਾਥ ਦਿੱਤਾ ਯਾਰ ਇਹ ਵਿਚਾਰੀ ਗਰੀਬਣੀ ਇਹਨੇ, ਬਹੁਤ ਜ਼ਿਆਦਾ। ਕਦੇ ਤੰਗ ਨਹੀਂ ਕੀਤਾ, ਬਹੁਤ ਘੁੰਮਿਆ ਮੈਂ ਤੇ। ਬਹੁਤ ਲੱਕੀ ਘਰ ਆਇਆ ਮੇਰੇ ਲਈ। ਗੁੱਡ ਲੋਹਾ ਹੁੰਦਾ ਨਾ, ਕੋਈ ਚੰਗਾ ਲੋਹਾ ਹੁੰਦਾ, ਉਹ ਵਧੀਆ ਚੀਜ਼ ਹੈ ਇਹ, ਲਵ ਜੂ ਆਪਣਾ ਇਹਨਾਂ। ਜਦ ਪੈਸੇ ਕਰਦੇ ਕੀ ਆ ਤੁਸੀਂ? ਤੁਹਾਨੂੰ ਮੈਂ ਉਦੋਂ ਤਿੰਨ ਹਜ਼ਾਰ ਹਜੇ ਪਰਸੋਂ ਲਿਆ ਕੇ ਦਿੱਤਾ।
ਸਿਲੰਡਰ ਨਹੀਂ ਭਰ ਗਿਆ ਦੋ ਸਤਾਰਾਂ ਸੌ ਦੇ।
ਬਹੁਤ ਵੀ ਮਹਿੰਗਾਈ ਹੋਈ ਆ, ਸਰਫੇ ਨਾਲ ਬੜਾ ਸਾਰਿਆ ਕਰੋ ਤੁਸੀਂ। ਤਿੰਨ ਹਜ਼ਾਰ ਹੁਣ ਕਹੀ ਜਾਂਦੀ ਆ ਕਢਾ ਲਾ, ਤਿੰਨ ਹਜ਼ਾਰ ਉਦੋਂ ਕਢਾਇਆ। ਪੈਸੇ ਦਾ ਆਉਂਦਾ ਕੀ ਹੈ ਯਾਰ
ਪੰਜ ਸੌ
ਹੁਣ? ਜੇ ਕਿਤੇ ਬੰਦਾ ਉਹਨੇ ਕੇ ਛੇ ਹਜ਼ਾਰ ਹੀ ਕਮਾਉਂਦਾ ਮਹੀਨੇ ਦਾ ਫੇਰ।
ਛੇ ਸੌ ਸੱਤ ਹਜ਼ਾਰ ਦਾ ਦਿੱਤਾ ਨਾ, ਸਤਾਰਾਂ ਸੌ
ਆਓ ਮੈਂ ਛੇੜਦਾ ਲੈ ਆ ਹੁਣ, ਜਿਹੜੇ ਖਰਚਣੇ ਖਰਚਣੇ ਹੀ ਆ। ਮੈਂ ਤਾਂ ਓਦਾਂ ਗੱਲ ਕਰਦਾ ਬਾਬਿਓ। ਮਹਿੰਗਾਈ ਬਹੁਤ ਹੋ ਗਈ ਹੈ ਉਸਤਾਦ ਯਾਰ, ਇਦਾਂ ਲੱਗਦਾ ਜਿੱਦਾਂ ਕਿਤੇ ਮੈਂ ਦਸ ਹਜ਼ਾਰ ਹੁੰਦਾ। ਉਹ ਬੰਦਾ ਨਾ ਵੀਹ ਹਜ਼ਾਰ ਕੱਢੀ ਜਾਵੇ। ਮੈਂ ਕਿਹਾ ਭਰਾਵਾ ਇੱਥੇ ਪੰਜ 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 ਹਜ਼ਾਰ ਨਿਕਲਣਾ, ਇੰਨੇ ਨਹੀਂ ਨਿਕਲਣੇ ਹੈਗੇ। ਉਹਨੂੰ ਬਜਾਏ ਨੂੰ ਕੱਢ ਕੇ ਦਿੱਤੇ ਆ। ਚਲੋ ਹੋ ਗਿਆ ਆਪਣਾ ਕੰਮ। ਮਾਤਾ ਨੇ ਹੁਣ ਕਰਾਉਣਾ ਆਪਣੇ ਟੈਸਟ। ਚਲੀਏ। ਗੱਡੀ ਦੇਖੋ ਕਿੰਨੀ ਵਧੀਆ ਲੱਗਦੀ ਮੂਹਰੇ, ਜੋ ਟਾਇਰ ਚੇਂਜ ਕਰਦੇ ਆ ਨਾ ਐਨ ਥੋੜੇ ਜਿਹੇ ਟਾਇਰ ਬਾਹਰ ਨੂੰ ਕੱਢਦੇ ਆ, ਲੋ ਪ੍ਰੋਫਾਈਲ, ਯਾਨੀ ਕਿ ਜਿੱਦਾਂ ਆਹ ਸਪੇਸ ਆ ਨਾ ਜਿੱਥੇ ਥੋੜੇ ਇੱਥੇ ਕੁ ਆ ਜਾਣ, ਇਦਾਂ ਇੰਨੇ ਉੱਚੇ ਹੋ ਜਾਣ ਟਾਇਰ, ਫੇਰ ਦੇਖੋ ਕਿੰਨੀ ਵਧੀਆ ਲੱਗਣੀ ਮੂਹਰੇ, ਬੰਬ ਲੱਗਣੀ ਗੱਡੀ। ਖੜੇ ਖੜੇ ਕੀ ਕਰਨਾ, ਫੈਵੀਕਵਿਕ ਦੇਖ ਲੈਂਦੇ ਆ, ਫੈਵੀਕਵਿਕ ਲੈ ਲੈਂਦੇ ਆ। ਆਹ ਜੋੜਨਾ ਮਾੜਾ ਯਾਰ, ਇੱਥੇ ਛੱਲੇ ਤੇ ਐਮ ਜੀ ਲੈ ਗਈ ਆਰ, ਸੌਰੀ। ਟਾਈਮ ਇਹ ਨਹੀਂ ਕਿ ਪਹਿਲਾਂ ਘਰੋਂ ਰਾਤ ਪਾਉਂਦਾ ਕਹਿ ਕੇ ਲੈ ਆਏ ਆ।
ਆ ਫਿਰ ਅੱਧੀ ਰਾਤੀ ਥੋੜੇ, ਸਵੇਰ ਦੀ ਤੈਨੂੰ ਕਹੀਦਾ ਨਹੀਂ ਆ।
ਹੂੰ ਓਕੇ, ਚੱਲ ਆ ਜਾ। ਮੰਮੀ ਨੇ ਖਾਣੀਆਂ ਫਰਾਈਆਂ, ਇਹਨੂੰ ਖਿਲਾਈਏ ਫਰਾਈਆਂ। ਫੈਵੀਕਵਿਕ ਨਾਲ ਨਾਲ ਚੱਲ ਰਿਹਾ ਮੂਸੇ ਵਾਲਾ।
ਟੈਸਟ ਰਿਪੋਰਟ ਆ ਗਈ, ਟੈਸਟ ਰਿਪੋਰਟ ਵਿੱਚ ਕੁਛ
ਹਾਂ, ਸਾਰਾ ਕੁਝ ਠੀਕ ਆ, ਬਸ ਇਹੀ ਆ ਯੂਰੀਆ ਭਰਿਆ। ਅੱਛਾ ਅੱਛਾ, ਯੂਰਿਕ ਐਸਿਡ ਜਿੱਦਾਂ ਕਿੰਨਾ ਚਾਹੀਦਾ ਆਪਣਾ? ਅੱਛਾ ਅੱਛਾ, ਤੇ ਨੌ ਪੁਆਇੰਟ ਉੱਤੇ ਆ ਨਾ? ਪੰਜ ਪੁਆਇੰਟ ਨੌ, ਨੌ ਉੱਤੇ ਆ, ਨੌ ਪੁਆਇੰਟ।
ਇੱਕ ਦੋ ਪੁਆਇੰਟ
ਠੀਕ ਹੈ ਠੀਕ ਹੈ, ਚੱਲ ਠੀਕ ਆ, ਮੈਂ ਫਿਰ ਉਹਦੀ ਦਵਾਈ ਖਾਊਂਗੀ ਹਨਾ। ਓਕੇ ਮੇਰੇ ਪੁੱਤ।
ਬਸ
ਯੂਰਿਕ ਐਸਿਡ ਦਾ ਇਸੇ ਸਰੀਰ ਕਿਹਾ ਸੀ।
ਆ ਦੋ ਪੁਆਇੰਟ ਆ ਉੱਪਰ।
ਦੋ ਪੁਆਇੰਟ ਥੋੜੇ, ਨੌ ਪੁਆਇੰਟ ਆ ਉੱਪਰ।
ਨਹੀਂ, ਪੰਜ ਪੁਆਇੰਟ ਕਹਿੰਦਾ, ਨੌ ਚਾਹੀਦਾ ਆ।
ਹੂੰ, ਪੰਜ ਪੁਆਇੰਟ ਚਾਹੀਦਾ, ਨੌ ਪੁਆਇੰਟ ਉੱਪਰ ਆ ਪੰਜ ਤੋਂ।
ਕਿੱਥੇ ਆ? ਤੇ ਹਾਂ ਵੀ ਹੈਗਾ ਕੁਛ। ਤੂੰ ਉਧਰ ਪਹਿਲਾਂ ਆਹ ਹੋ ਗਿਆ ਮੇਰੇ, ਉਹ ਹੋ ਗਿਆ, ਉਹ ਨਾਰਮਲ ਆ।
ਤੇ ਫੇਰ ਹੁਣ ਨਹੀਂ ਇਹ ਸਰੀਰ ਚੱਲਦਾ
ਉਹ ਕਹਿੰਦਾ ਬੁੜੀਆਂ ਦੇ ਇੰਨਾ ਹੁੰਦਾ ਹੀ ਆ ਵੱਧ। ਉਹਨੇ ਇਹ ਵੀ ਗੱਲ ਕਹੀ ਸੀ, ਪੁੱਛ ਲੈ ਭਾਵੇਂ। ਕਹਿੰਦਾ ਬੁੜੀਆਂ ਦੇ ਭਾਜੀ ਇੰਨਾ ਕੁ ਹੁੰਦਾ ਹੀ ਆ ਲੇਡੀਜ਼ ਦਾ।
ਤੇ ਫੇਰ ਇਹ ਸੁੱਜੇ ਕਾਹਦੇ ਆ?
ਇਹ ਤਾਂ ਉਦੋਂ ਮਹਾਰਾਜ ਵੱਲੋਂ ਹੀ ਆ ਸੁੱਜੇ।
ਜਾਣ ਦੀ ਜਾਣ ਦੀ ਤਿਆਰੀ ਚ।
ਕਾਲੀ ਜ਼ਬਾਨ ਨਾ ਵੀ ਬੋਲਿਆ ਕਰ, ਮੈਂ ਤੈਨੂੰ ਅੱਗੇ ਵੀ ਕਿਹਾ ਆ, ਫੇਰ ਤੂੰ ਮੈਨੂੰ ਕਹਿ ਨਹੀਂ ਮੈਨੂੰ ਐ ਬੋਲਦਾ ਆ।
ਆਹੋ, ਪਤਾ ਨਹੀਂ ਹੁੰਦਾ ਹੀ ਰਹਿੰਦਾ ਕੁਛ ਨਾ ਕੁਛ, ਕੀ ਪਤਾ ਲੱਗਦਾ ਇੱਥੇ ਬੰਦੇ ਦੇ ਸਵਾਸਾਂ ਦਾ।
ਲੈ ਜਦੋਂ ਹੁੰਦਾ ਮਿੰਟ 'ਚ ਪਟਾਕਾ ਪੈ ਜਾਂਦਾ, ਪਤਾ ਵੀ ਨਹੀਂ ਲੱਗਦਾ ਕਿ ਮੈਨੂੰ ਆਹ ਹੋਇਆ ਜਾਂ ਉਹ ਹੋਇਆ।
ਹਾਂ, ਬੰਦੇ ਦੇ ਸਵਾਸਾਂ 'ਚ।
ਰਹਿ ਰਾਤ ਦਾ ਬੇਲਾ, ਉਹ ਸਹੀ ਬੋਲਿਆ ਕਰ।
ਹਮ, ਆਹੋ, ਬੰਦੇ ਦੇ ਸਵਾਸਾਂ ਦਾ।
ਉਮਰ ਤੇਰੀ ਹਜੇ ਬਹੁਤ ਲੰਬੀ ਹੈ ਤੇ ਤੂੰ ਮੇਰੇ ਨਿਆਣੇ ਖਿਡਾਉਣੇ ਆ, ਵਿਆਹ ਕਰਕੇ ਫੇਰ ਤੋਰ ਕੇ ਫੇਰ ਤੂੰ ਜਾਈਂ।
ਉਹ ਤਾਂ ਰੱਬ ਨੂੰ ਪਤਾ ਭਾਈ ਗੁਰੂ।
ਉਹ ਤਾਂ ਚਲੋ ਕਾਮਨ ਸੈਂਸ ਆ, ਜਿਹੜਾ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਆ ਨਾ, ਉਹ ਤੋਂ ਕਾਹਦਾ ਡਰ ਆ? ਜਿਹੜਾ ਆਇਆ ਉਹਨੇ ਜਾਣਾ ਹੀ ਆ। ਦੇ ਲੈ ਛੱਡ ਕੇ ਕਿੰਨਾ ਬੰਦਾ ਕਹਿੰਦਾ ਮੇਰਾ ਆ ਵੀ ਹੋ ਜਵੇ, ਮੈਂ ਉਹ ਵੀ ਹੋ ਜਾਵਾਂ, ਮੈਂ ਆ ਵੀ ਕਰ ਲਵਾਂ, ਪਰ ਜੀ ਤਾਂ ਕਿਸੇ ਦਾ ਨਹੀਂ ਕਰਦਾ ਜਾਣ ਨੂੰ, ਪਰ ਉੱਦਾਂ ਸੋਚਦੇ ਕਿੰਨੇ ਕਈ ਵੇਲੇ।
ਨਹੀਂ, ਪਰ ਮੇਰਾ ਜੀ ਮੇਰਾ ਜੀ ਨਹੀਂ ਕਰਦਾ ਪਰ ਮੇਰਾ ਜੀ ਨਹੀਂ ਭਰਿਆ ਮੇਲਾ ਛੱਡਣ ਨੂੰ ਤਾਂ ਕਿਸੇ ਦਾ ਦਿਲ ਕਰਦਾ, ਜਿੰਨੀ ਲਿਖੀ ਓਨੀ ਭੋਗਣੀ ਆ। ਡਰਨਾ ਕਾਹਤੇ, ਮੌਤ ਤੋਂ ਕਾਹਦਾ ਡਰ?
ਹਾਂ, ਪਰ ਜਾਣਾ ਤਾਂ ਪੈਣਾ ਹੈ ਨਾ।
ਬਾਣੀ 'ਚ ਪਹਿਲਾਂ ਲਿਖਿਆ ਆ।
ਹਾਂ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ।
ਹੁਣ ਕੀ ਛੱਡ ਆਸ, ਪਹਿਲਾਂ ਮੌਤ ਬਾਰੇ ਸੋਚੋ।
ਪਰ ਦੇਖ ਲਓ ਨਾ, ਫੇਰ ਵੀ ਬੰਦਾ ਕਿੰਨਾ ਕਰਦਾ ਮੇਰਾ ਆਹ ਹੋ ਜਵੇ, ਮੇਰੇ ਨਿਆਣੇ ਏਦਾਂ ਹੋ ਜਾਣ, ਉਹ ਹੋ ਜਾਣ, ਪਰ ਫੇਰ ਵੀ ਦੇਖ ਲਾ ਬੰਦਾ ਪਤਾ ਕਿ ਹਾਂ ਵੀ ਜੋ ਮੈਂ ਬਣਾ ਰਿਹਾ ਇਹ ਸਾਰਾ ਕੁਛ ਫਿਨਿਸ਼ ਹੋ ਜਾਣਾ, ਮੈਨੂੰ ਜਾਣਾ ਪੈਣਾ ਸ਼ਾਇਦ ਟਾਈਮ ਨਾਲ।
ਜੀਣ ਦੀ ਆਸ ਛੱਡਣੀ ਚਾਹੀਦੀ। ਬਾਣੀ 'ਚ ਲਿਖਿਆ ਮਹਾਰਾਜ ਨੇ।
ਚਲੋ ਗਾਇਸ, ਕਰਾ ਕੇ ਟੈਸਟ ਟੁਸਟ ਇਹਨਾਂ ਦਾ ਵਹਿਮ ਨਿਕਲ ਗਿਆ।
ਤੇ ਨਾਲੇ ਸਾਰਿਆਂ ਨੂੰ
ਪਰ ਬੁੜੀਆਂ ਵਹਿਮਣ ਜ਼ਿਆਦੇ ਆ, ਮੈਂ ਦੇਖਿਆ ਵਹਿਮ ਅੱਧੀਆਂ ਤਾਂ ਵਹਿਮ ਨੇ ਬਿਮਾਰ ਹੋ ਜਾਂਦੀਆਂ।
ਇੱਧਰ ਨੂੰ ਕਰ, ਮੇਰੇ ਵੱਲ ਨੂੰ ਬਣਾ। ਸਾਰਿਆਂ ਨੂੰ ਬੇਨਤੀ ਆ ਕਿ ਵੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਵੱਧ ਤੋਂ ਵੱਧ।